ਬਣਾਓ ਇਹਨਾਂ ਨੂੰ ਆਉਣ ਦਿਓ।
ਅੱਜ ਪ੍ਰੈਸ ਐਸੋਸੀਏਸ਼ਨ ਆਫ ਪੰਜਾਬ ਇੰਡੀਆ ਦੀ ਮੇਹਟੀਆਣਾ ਯੂਨਿਟ ਦੀ ਜਿਹੜੀ ਮੀਟਿੰਗ ਹੋਈ ਆ ਮੇਹਟੀਆਣਾ ਵਿਖੇ, ਜਿਹਦੇ ਵਿੱਚ ਸੂਬੇ ਦੇ ਸਾਡੇ ਸਾਰੇ ਆਗੂ ਪਹੁੰਚੇ ਨੇ, ਪ੍ਰਧਾਨ ਬਲਵੀਰ ਸੈਣੀ ਜੀ, ਗੁਰਵਿੰਦਰ ਫਲਾਹਾ ਜੀ, ਤਰਸੇਮ ਦੀਵਾਨਾ ਜੀ, ਜਲੰਧਰ ਤੋਂ ਆਜ਼ਾਦ ਜੀ, ਇਹ ਸਾਰੇ ਇੱਥੇ ਪਹੁੰਚੇ ਨੇ, ਕਿਉਂਕਿ ਇਸ ਯੂਨਿਟ ਦੇ ਵਿੱਚ ਜਿਹੜੇ ਇਹਦੇ ਪਹਿਲੇ ਪ੍ਰਧਾਨ ਹਰਵਿੰਦਰ ਸਿੰਘ ਸੀਗੇ ਭੁੰਗਰਨੀ, ਉਹ ਜ਼ਿਲ੍ਹੇ ਦੇ ਪ੍ਰਧਾਨ ਜਿਹੜੇ ਬਣ ਕੇ ਉਹਨਾਂ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾ ਦਿੱਤਾ ਗਿਆ। ਇਹ ਅਹੁਦਾ ਖਾਲੀ ਹੋਣ ਤੇ ਇੱਥੇ ਦੇ ਅਹੁਦੇ ਜਿਹੜੇ ਆ ਇਸ ਯੂਨਿਟ ਦੇ, ਮੇਹਟੀਆਣਾ ਯੂਨਿਟ ਦੇ ਭਰੇ ਗਏ, ਜਿਹਦੇ ਵਿੱਚ ਅਹ, ਆਪਣੇ ਜਸਵੀਰ ਸਿੰਘ ਮੁਖਲਿਆਣਾ, ਇਹ ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਤੇ ਉਹਨਾਂ ਦੇ ਨਾਲ ਹੋਰ ਜਿਹੜੇ ਅਹੁਦੇ ਭਰੇ ਗਏ। ਸੋ ਇਸ ਜਿਹੜੀ ਟੀਮ ਇੱਥੇ ਪਹੁੰਚੀ ਆ ਸੂਬੇ ਦੀ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਰਦਾ। ਪਰ ਉਹਦੇ ਨਾਲ ਨਾਲ ਕੁਝ ਜੋ ਸਾਡੀ ਗਵਰਨਮੈਂਟ, ਪੰਜਾਬ ਗਵਰਨਮੈਂਟ ਵੱਲੋਂ ਜਿਹੜੇ ਕੋ ਪਨ ਮੀਡੀਆ ਦੇ ਮੁਲਾਜ਼ਮਾਂ ਨੂੰ ਬਗੈਰ ਨੋਟਿਸ ਦਿੱਤਿਆਂ ਜਿਹੜੇ ਕੱਢਿਆ ਗਿਆ, ਉਹਦੀ ਸਖਤ ਨਿਖੇਧੀ ਵੀ ਕੀਤੀ ਗਈ ਆ ਔਰ ਉਹਦੇ ਖਿਲਾਫ ਪੰਜਾਬ ਸਰਕਾਰ ਨੂੰ ਮਤਾ ਭੇਜਿਆ ਜਾਊਗਾ, ਇਹਨਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ। ਪੰਜਾਬ ਸਰਕਾਰ ਨੂੰ ਮਤਾ ਜਿਹੜਾ ਆ ਇਹ ਸਾਰੇ ਯੂਨਿਟਾਂ ਤੋਂ ਭੇਜਿਆ ਜਾਣਾ ਔਰ ਮੰਗ ਕਰਾਂਗੇ ਕਿ ਇਹ ਤੁਰੰਤ ਇਹਨਾਂ ਨੂੰ ਬਹਾਲ ਕੀਤਾ ਜਾਏ ਤੇ ਜੋ ਮੁਲਾਜ਼ਮ ਆਪਣੇ ਪ੍ਰੈਸ ਵਾਲਿਆਂ ਨੂੰ, ਜਿਨ੍ਹਾਂ ਨੂੰ ਵੀ ਜੋ ਦਿੱਕਤਾਂ ਆਉਣੀਆਂ, ਉਹ ਉਹ ਵੀ ਉਸ ਮਤਿਆਂ ਦੇ ਵਿੱਚ ਆਪਾਂ ਲਿਖ ਕੇ ਭੇਜਾਂਗੇ, ਸਰਕਾਰ ਤੁਰੰਤ ਉਹਨਾਂ ਵੱਲ ਧਿਆਨ ਦੇਵੇ। ਸੋ ਦੁਬਾਰਾ ਮੈਂ ਫੇਰ ਜਿਹੜੀ ਸੂਬਾ ਕਮੇਟੀ ਪ੍ਰੈਸ ਐਸੋਸੀਏਸ਼ਨ ਆਫ ਇੰਡੀਆ ਦੀ ਪਹੁੰਚੀ ਹੈ ਐਸੋਸੀਏਸ਼ਨ ਦੀ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਮੇਹਟੀਆਣਾ ਯੂਨਿਟ ਵੱਲੋਂ ਧੰਨਵਾਦ ਕਰਦੇ ਹਾਂ।
ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਪੰਜਾਬ ਆਫ ਇੰਡੀਆ ਦੇ ਅੱਜ ਮੇਹਟੀਆਣਾ ਯੂਨਿਟ ਦੀ meting ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਸੂਬੇ ਦੇ ਚੇਅਰਮੈਨ ਜਸਵਿੰਦਰ ਆਜ਼ਾਦ ਜੀ, ਜਨਰਲ ਸਕੱਤਰ ਅਮਰਜੀਤ ਜੰਡੂ ਸਿੰਘਾ, ਤਰਸੇਮ ਦੀਵਾਨਾ ਜੀ ਐਡੀਸ਼ਨਲ ਜਨਰਲ ਸੈਕਟਰੀ, ਗੁਰਵਿੰਦਰ ਪਲਾਹਾ ਜੀ ਵਾਈਸ ਚੇਅਰਮੈਨ, ਸਾਡੇ ਬਹੁਤ ਹੀ ਸਤਿਕਾਰਯੋਗ ਜਗਤਾਰ ਭੁੰਗਰਨੀ ਜੀ, ਇਹ ਵੀ ਸਾਡੇ ਸਟੇਟ ਦੇ ਆਗੂ ਨੇ। ਸੋ ਅਸੀਂ ਅੱਜ ਜਿਹੜੀ meting ਕੀਤੀ ਹੈ, ਇਹਦੇ ਵਿੱਚ ਸਾਡੇ ਮੇਹਟੀਆਣਾ ਯੂਨਿਟ ਦੇ ਵਿੱਚੋਂ ਅਸੀਂ ਜਿਹੜੇ ਸਾਡੇ ਮੇਹਟੀਆਣਾ ਯੂਨਿਟ ਦੇ ਪ੍ਰਧਾਨ ਸੀ ਹਰਵਿੰਦਰ ਭੁੰਗਰਨੀ ਜੀ, ਉਹਨਾਂ ਨੂੰ ਅਸੀਂ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ। ਇਸ ਕਰਕੇ ਉਹਨਾਂ ਦਾ ਯੂਨਿਟ ਅ, ਅਹੁਦਾ ਯੂਨਿਟ ਵਿੱਚੋਂ ਖਾਲੀ ਹੋ ਗਿਆ ਸੀ, ਉਸ ਨੂੰ ਪੁਰ ਕੀਤਾ। ਉਹਨਾਂ ਦੇ ਥਾਂ ਤੇ ਜਸਵੀਰ ਸਿੰਘ ਮੁਖਲਿਆਣਾ ਨੂੰ ਅਹ, ਯੂਨਿਟ ਦਾ ਪ੍ਰਧਾਨ ਬਣਾਇਆ। ਇਸੇ ਤਰ੍ਹਾਂ ਹੀ ਅਹ, ਤਿੰਨ ਅਹੁਦੇ ਅਸੀਂ ਹੋਰ ਭਰੇ ਆ ਜਿਹੜੇ ਖਾਲੀ ਪਏ ਸੀ ਸਾਡੇ ਕੋਲ। ਸੋ ਅਸੀਂ ਮੇਹਟੀਆਣਾ ਯੂਨਿਟ ਨੂੰ ਜਿੱਥੇ ਅਹ, ਉਹਨਾਂ ਦੇ ਆਗੂ ਬਣਾਏ ਆ, ਚੋਣ ਕੀਤੀ ਉਹਨਾਂ ਦੀ, ਉਹਦੇ ਨਾਲ ਨਾਲ ਅਸੀਂ ਪੱਤਰਕਾਰਤਾ ਦੇ ਉੱਤੇ ਪੰਜਾਬ ਪੱਧਰ ਤੇ ਹੋ ਰਹੇ ਹਮਲਿਆਂ ਦੇ ਹਾਣ ਦੇ ਹੋ ਕੇ ਨਿਕਲਣ ਵਾਸਤੇ ਜਾਂ ਜਿਹੜੇ ਸਰਕਾਰ ਨੇ ਅਹ, ਜਿਹੜੇ ਪਨ ਮੀਡੀਆ ਦੇ ਸਾਡੇ ਸਾਥੀ ਕੱਚੇ ਸੀ, ਉਹਨਾਂ ਨੂੰ ਅਹ, ਘਰਾਂ ਨੂੰ ਤੋੜ ਦਿੱਤਾ, ਉਹਦੇ ਸੰਬੰਧ ਵਿੱਚ ਵੀ ਅਸੀਂ ਇੱਕ ਮਤਾ ਪਾਸ ਕੀਤਾ ਤੇ ਉਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਉਹ ਪਨ ਮੀਡੀਆ ਦੇ ਪੱਤਰਕਾਰ ਤੁਸੀਂ ਡਿਸਚਾਰਜ ਕੀਤੇ ਨੇ, ਉਹਨਾਂ ਨੂੰ ਮੁੜ ਕੇ ਬਹਾਲ ਕੀਤਾ ਜਾਵੇ, ਹੈਂ?
ਕਰਮਚਾਰੀ।
ਕਰਮਚਾਰੀਆਂ ਨੂੰ ਬਹਾਲ ਕੀਤਾ ਜਾਵੇ। ਤੇ ਇਹਦੇ ਨਾਲ ਨਾਲ ਜਿਹੜੀਆਂ ਪੱਤਰਕਾਰਾਂ ਨੂੰ ਸਮੱਸਿਆਵਾਂ ਆ ਰਹੀਆਂ ਫੀਲਡ ਵਿੱਚ, ਜਿਨ੍ਹਾਂ ਤੇ ਬੇਲੋੜੇ ਮੁਕੱਦਮੇ ਦਰਜ ਕੀਤੇ ਜਾ ਰਹੇ ਆ, ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਸਮਾਪਤ ਕਰ- ਕੀਤਾ ਜਾਵੇ, ਕਿਉਂਕਿ ਪੱਤਰਕਾਰਤਾ ਪੰਜਾਬ ਸਰਕਾਰ ਕਹਿੰਦੀ ਕਿ ਚੌਥਾ ਥੰਮ੍ਹ ਹੈ। ਜੇ ਚੌਥਾ ਥੰਮ੍ਹ ਆ ਤੇ ਪੱਤਰਕਾਰਤਾ ਨੂੰ ਜੇ ਖੁੱਲ੍ਹਾ ਮੌਕਾ ਨਹੀਂ ਦਿੱਤਾ ਜਾਵੇਗਾ ਕੰਮ ਕਰਨ ਦਾ, ਤੇ ਉਹ ਪ੍ਰੋਪਰ ਢੰਗ ਨਾਲ ਨਾ ਤਾਂ ਕੋਈ ਪੜਚੋਲ ਲੋਕਾਂ ਦੀ ਕਰ ਸਕਣਗੇ, ਨਾ ਸਰਕਾਰ ਦੇ ਕੰਮਾਂ ਦੀ ਕਰ ਸਕਣਗੇ। ਇਸ ਕਰਕੇ ਅਸੀਂ ਇਹ ਅਹਿਦ ਕਰਦੇ ਹਾਂ ਵੀ ਅਸੀਂ ਨਿਰੰਤਰ ਤੌਰ ਤੇ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਵੱਲੋਂ ਜਿੱਥੇ ਲੋਕਾਂ ਦੇ ਮੁੱਦਿਆਂ ਨੂੰ ਉਭਾਰਾਂਗੇ, ਉੱਥੇ ਸਰਕਾਰ ਦੇ ਛੋਟੇ-ਮੋਟੇ ਜਿਹੜੇ ਕੰਮ ਨਾ ਕਰਨ ਵਾਲੇ, ਜਿਹੜੇ ਲੋਕਾਂ ਨੂੰ ਜਿਨ੍ਹਾਂ ਦੀਆਂ ਸਮੱਸਿਆ ਆਉਂਦੀਆਂ ਹੋਣ, ਉਹਨਾਂ ਨੂੰ ਵੀ ਉਜਾਗਰ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਇਸ ਕਰਕੇ ਅਸੀਂ ਅੱਜ ਇਹ ਜਿਹੜੇ ਮੀਡੀਆ ਦੇ ਰੂਬਰੂ ਵੀ ਹੋਏ ਆ ਤੇ ਅਸੀਂ ਇਹ ਪੱਤਰਕਾਰਾਂ ਦੀ ਜਿਹੜੀ ਚੋਣ ਵੀ ਕੀਤੀ। ਅਸੀਂ ਅਸੀਂ ਇੱਕ ਟ੍ਰੇਨਿੰਗ ਦੇ ਸੰਬੰਧ ਵਿੱਚ, ਜਿਹੜੇ ਪੱਤਰਕਾਰਾਂ ਨੂੰ ਗਿਆਨ ਦੇਣ ਦੇ ਸੰਬੰਧ ਵਿੱਚ, ਚਾਹੇ ਉਹ ਪ੍ਰਿੰਟ ਮੀਡੀਆ ਹੋਵੇ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਹੋਵੇ, ਉਹਦੇ ਸੰਬੰਧ ਵਿੱਚ ਅਸੀਂ ਇੱਕ ਆਨਲਾਈਨ ਟ੍ਰੇਨਿੰਗ ਸ਼ੁਰੂ ਕਰਨ ਜਾ ਰਹੇ ਹਾਂ, ਜਿਹੜੀ ਕਿ ਹਰ ਮਹੀਨੇ ਦੇ ਦੂਸਰੇ ਐਤਵਾਰ ਨੌਂ ਤੋਂ ਦਸ ਵਜੇ ਹੋਏਗੀ ਆਨਲਾਈਨ। ਸੋ ਅਸੀਂ ਰਾਤ ਨੂੰ ਉਹ ਸਾਰਿਆਂ ਸੱਜਣਾਂ ਨੂੰ, ਅਸੀਂ ਪੱਤਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਆਨਲਾਈਨ ਜੁੜਨ ਸਾਡੇ ਨਾਲ, ਤਾਂ ਕਿ ਤੁਹਾਨੂੰ ਵੱਧ ਤੋਂ ਵੱਧ ਗਿਆਨ ਪ੍ਰਾਪਤ ਹੋ ਸਕੇ ਤੇ ਅਸੀਂ ਪੱਤਰਕਾਰਤਾ ਵਿੱਚ ਨਿਖਾਰ ਲਿਆ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਪੱਤਰਕਾਰ ਜਸਮੀਤ ਸਿੰਘ ਮੁਖਲਿਆਣਾ ਧੰਨਵਾਦ ਕਰਦਾ ਜੀ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਰਜਿਸਟਰਡ ਪੰਜਾਬ of India high command ਦੇ, ਜਿਨ੍ਹਾਂ ਨੇ ਮੈਨੂੰ ਮੇਹਟੀਆਣਾ ਯੂਨਿਟ ਤੋਂ ਅਹ, ਮੇਹਟੀਆਣਾ ਯੂਨਿਟ ਦਾ ਪ੍ਰਧਾਨ ਲਗਾਇਆ। ਸੋ ਮੈਂ ਇਹ ਆਸ ਕਰਦਾ ਆ ਕਿ ਇਹ ਜੋ ਹਾਈ ਕਮਾਂਡ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਆ, ਮੈਂ ਇਸ ਜ਼ਿੰਮੇਵਾਰੀ ਨੂੰ ਤਨ ਮਨ ਦੇ ਨਾਲ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਔਰ ਮੈਂ ਆਪਣੇ ਪੂਰੇ ਪੱਤਰਕਾਰ ਸਾਥੀਆਂ ਦਾ ਵੀ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ, ਔਰ ਮੈਂ ਇਸ ਗੱਲ ਦਾ ਵੀ ਬਹੁਤ ਜ਼ਿਆਦਾ ਅਹ, ਇਹਨਾਂ ਦਾ ਅਹਿਸਾਨਮੰਦ ਹਾਂ ਕਿ ਇਹ ਜੋ ਮੈਨੂੰ ਇਹਨਾਂ ਨੇ ਜ਼ਿੰਮੇਵਾਰੀ ਸੌਂਪੀ ਆ, ਤੇ ਮੈਂ ਇਹਨਾਂ ਨੂੰ ਇਹ ਵੀ ਗੁਜ਼ਾਰਿਸ਼ ਕਰ ਗੁਜ਼ਾਰਿਸ਼ ਕਰਾਂਗਾ ਗੁਜ਼ਾਰਿਸ਼ ਕਰਾਂਗਾ ਕਿ ਇਹ ਮੇਰੇ ਨਾਲ ਜ਼ਰੂਰ ਮੋਢੇ ਨਾਲ ਮੋਢਾ ਲਾ ਕੇ ਚੱਲਣ ਔਰ ਮੇਰੀ ਹੌਸਲਾ ਅਫਜ਼ਾਈ ਵੀ ਹੋਵੇਗੀ। ਔਰ ਮੈਂ ਫਿਰ ਤੋਂ ਦੁਬਾਰਾ ਧੰਨਵਾਦ ਕਰਦਾ ਸਾਰੇ ਪੱਤਰਕਾਰ ਸਾਥੀਆਂ ਦਾ, ਤਾਂ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਦਾ ਔਰ ਆਪਣੇ ਸਾਰੇ ਯੂਨਿਟ ਦੇ ਮੈਂਬਰਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।